ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਦੇ ਵਿੱਚ। I hope ਤੁਸੀਂ ਘਰ ਦੇ ਵਿੱਚ ਸਾਰੇ ਵਧੀਆ ਹੋਵੋਗੇ ਨਾ। ਕਿ ਜਿਵੇਂ ਕਿ ਆਪਾਂ ਤੁਹਾਡੇ ਲਈ ਅਪਡੇਟ ਲੈ ਕੇ, ਨਿਊ ਅਪਡੇਟ ਲੈ ਕੇ ਆਏ। ਕਾਹਦਾ ਲੈ ਕੇ ਆਏ? ਟੀਚਰ ਵੈਕੈਂਸੀਜ਼, ਜੋ ਕਿ ਪੰਜਾਬ ਸੈਨਿਕ ਸਕੂਲ ਭਰਤੀ ਹੈ, ਠੀਕ ਹੈ ਨਾ? ਕਿੱਥੇ ਹੈ? ਸੈਨਿਕ ਸਕੂਲ ਦੀ ਭਰਤੀ ਹੈ। ਇਹ ਭਰਤੀ ਕੱਚੀ ਹੈ, ਪੱਕੀ ਹੈ? ਇਹ ਕੁਝ ਕੁ ਪੋਸਟਾਂ ਰੱਖਣਗੇ ਰੈਗੂਲਰ ਤੇ ਕੁਝ ਕੁ ਹੈਗੇ ਆ ਕੰਟਰੈਕਟ ਬੇਸ ਤੇ। ਸੈਲਰੀ ਪੱਚੀ ਹਜ਼ਾਰ ਰੁਪਏ ਦੇਣਗੇ, ਠੀਕ ਹੈ। ਸਟਾਰਟਿੰਗ ਹੈ, ਉਸ ਤੋਂ ਬਾਅਦ ਵੱਧ ਘੱਟ ਵੀ ਸਕਦੇ, ਕੋਈ ਚੱਕਰ ਨਹੀਂ। ਤੇ ਲਾਸਟ ਡੇਟ ਹੈਗੀ ਹੈ ਜਿਹੜੀ ਹੈਗੀ ਹੈ ਆਪ ਹੀ। ਤੇ ਪੋਸਟਾਂ ਕਾਹਦੇ ਕਾਹਦੀਆਂ ਨੇ, ਇਹ ਵੀ ਤੁਹਾਨੂੰ ਅਸੀਂ ਅਸੀਂ ਦੱਸ ਹੀ ਦਿੱਤਾ ਕਿ band master, lab assistant, anything other, ਠੀਕ ਹੈ ਨਾ ਜੀ? ਤੁਹਾਨੂੰ ਤੁਹਾਨੂੰ ਅਗਲੇ ਅਪਡੇਟ ਤੇ ਲੈ ਕੇ ਚੱਲਦੇ ਹਾਂ, ਠੀਕ ਹੈ। ਜਿਹੜਾ ਕਿ ਆਹ ਦੇਖੋ ਜੀ, ਇਹਨਾਂ ਨੋਟੀਫਿਕੇਸ਼ਨ ਦਿੱਤਾ ਹੋਇਆ ਹੈਗਾ, ਤੁਸੀਂ ਇੱਥੇ ਦੇਖ ਸਕਦੇ ਹੋ, ਨੋਟੀਫਿਕੇਸ਼ਨ ਇਹਨਾਂ ਨੇ ਦੇ ਰੱਖਿਆ ਵਾ, ਠੀਕ ਹੈ ਨਾ ਜੀ? ਕਿਹਦੇ ਕਿੰਨੀਆਂ ਪੋਸਟਾਂ ਨੂੰ ਆਪਾਂ ਨੋਟੀਫਿਕੇਸ਼ਨ ਨੂੰ ਦੇਖ ਹੀ ਲਿਆ ਤੁਸੀਂ, ਤੁਹਾਨੂੰ ਬੈਕ ਬਾਕੀ ਡਿਟੇਲ ਚ ਦੱਸ ਦਿੰਦੇ ਹਰ ਕੁਝ ਇਹਦਾ। ਤੇ ਕਾਹਦੀ ਭਰਤੀ ਹੈ? ਸੈਨਿਕ ਸਕੂਲ ਕਪੂਰਥਲੇ ਦੀ ਭਰਤੀ ਹੈ ਇਹ, ਠੀਕ ਹੈ ਜੀ। ਪੋਸਟਾਂ ਕਾਹਦੇ ਕਾਹਦੇ ਨੇ? ਅਸਿਸਟੈਂਟ, ਲੈਬ ਅਸਿਸਟੈਂਟ ਤੇ ਬ੍ਰਾਂਡ ਮਾਸਟਰ, ਠੀਕ ਹੈ। ਸਟਾਰਟਿੰਗ ਡੇਟ ਡੇਟ ਕਿੰਨੀ ਹੈ? ਛੇ ਅਪ੍ਰੈਲ ਤੋਂ ਲੈ ਕੇ ਤੇਈ ਅਪ੍ਰੈਲ, ਛੇਤੀ ਭਰਤੀ ਇਹ ਆ ਰਹੀ ਹੈ, ਠੀਕ ਹੈ ਨਾ ਜੀ? ਤੇ ਪੋਸਟਾਂ ਕਿੰਨੀਆਂ ਨੇ? ਅਸਿਸਟੈਂਟ ਦੀ ਇੱਕ ਪੋਸਟ ਹੈ, ਲੈਬ ਦੀ ਹੈਗੀ ਦੋ ਨੇ, ਜਿਹੜੀ ਇੱਕ ਜਨਰਲ ਹੈ ਤੇ ਇੱਕ ਓਬੀਸੀ ਹੈ, ਤੇ ਆਹ ਕਿਹੜੀ ਇੱਕ ਜਨਰਲ ਓਨਲੀ, ਠੀਕ ਹੈ। ਬੈਂਡ ਮਾਸਟਰ ਦੀ ਇੱਕ ਪੋਸਟ ਹੈ, ਇਹ ਵੀ ਜਨਰਲ ਪੋਸਟ ਹੈ। ਟੋਟਲ ਹੈ ਚਾਰ ਪੋਸਟਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅੱਗੇ ਜਿਹੜੀ ਹੈਗੀ ਸੈਲਰੀ, ਜਿਹੜੀ ਅਸਿਸਟੈਂਟ ਦੀ ਸੈਲਰੀ ਆ ਉਹ ਹੈਗੀ ਆ ਪੱਚੀ ਹਜ਼ਾਰ। ਤੇ ਭਰ ਕੌਣ ਸਕਦਾ? ਅਠਾਰਾਂ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਕੋਈ ਬੰਦਾ ਭਰ ਸਕਦਾ ਵਾ। ਦੂਜੀ ਪੋਸਟ ਹੈ ਲੈਬ ਅਸਿਸਟੈਂਟ, ਤਨਖਾਹ ਕਿੰਨੀ ਹੈ? ਚੌਂਤੀ ਹਜ਼ਾਰ। ਭਰ ਕੌਣ ਸਕਦਾ ਹੈ? ਇੱਕੀ ਤਰੀਕ ਇੱਕੀ ਤੋਂ ਲੈ ਕੇ ਪੈਂਤੀ ਸਾਲ ਤੱਕ ਦਾ ਬੰਦਾ। ਤੀਜੀ ਬੈਂਡ ਮਾਸਟਰ, ਸੈਲਰੀ ਕਿੰਨੀ ਹੈ? ਚਾਲੀ ਹਜ਼ਾਰ। ਭਰ ਕੌਣ ਸਕਦਾ? ਇੱਕੀ ਤੋਂ ਲੈ ਕੇ ਪੈਂਤੀ ਸਾਲ ਤੱਕ ਦਾ ਬੰਦਾ ਇਹ ਭਰ ਸਕਦਾ ਵਾ। ਤੇ ਕੁਆਲੀਫਿਕੇਸ਼ਨ ਇਹਦੇ ਲਈ ਜਿਹੜੀ ਪਹਿਲੀ ਇਹ ਨਰਸਿੰਗ ਡਿਪਲੋਮੇ ਦੀ ਜ਼ਰੂਰਤ ਹੈ ਤੇ ਐਕਸਪੀਰੀਅੰਸ ਮੰਗਿਆ ਨਾ, ਘੱਟੋ ਘੱਟ ਕੇ ਪੰਜ ਸਾਲ ਦਾ ਐਕਸਪੀਰੀਅੰਸ ਤਾਂ ਹੋਵੇ ਹੀ, ਜਾਂ ਉਹਦੇ ਕੋਲ ਟ੍ਰੇਨਿੰਗ ਦੌਰਾਨ ਕੋਈ ਵੀ ਐਕਸਪੀਰੀਅੰਸ ਹੋਵੇ, ਠੀਕ ਹੈ। ਉਹ ਲੈਬ ਅਸਿਸਟੈਂਟ ਜਿਹੜਾ, ਉੱਥੇ ਵੀ ਇਹਨਾਂ ਨੇ ਕਿਹਾ ਕਿ ਉਹਨੂੰ ਮਤਲਬ ਕੈਮਿਸਟਰੀ, ਫਿਜ਼ਿਕਸ ਦੀ ਨੌਲੇਜ ਵਧੀਆ ਹੋਣੀ ਜ਼ਰੂਰੀ ਹੈ, ਠੀਕ ਹੈ। ਬੈਂਡ ਮਾਸਟਰ ਦੇ ਵਿੱਚ ਇਹਨਾਂ ਨੇ ਕਿਹਾ ਹੈਗਾ, ਜਿਹੜਾ ਬੈਂਡ ਮਾਸਟਰ ਟੋਟਲੀ ਸਮਾਨ ਦਾ, ਉਹਦੀ ਫੁੱਲ ਨੌਲੇਜ ਹੋਣੀ ਜ਼ਰੂਰੀ ਹੈ, ਠੀਕ ਹੈ ਜੀ। ਉਸ ਤੋਂ ਤੁਸੀਂ ਦੇਖ ਸਕਦੇ ਹੋ ਭਰਤੀ ਕਿਵੇਂ ਹੈ, ਸਿੱਧਾ ਇੰਟਰਵਿਊ ਹੈ ਤੇ ਐਕਸਪੀਰੀਅੰਸ ਐਡ ਹੋਊਗੀ ਤੇ ਕੁਆਲੀਫਿਕੇਸ਼ਨ ਐਡ ਹੋਊਗੀ, ਉਹਦੇ ਨੂੰ ਸਾਰੇ ਨੰਬਰ ਲਾਉਣਗੇ, ਠੀਕ ਹੈ। ਕੋਈ ਬਾਹਲੀ ਵੱਡੀ ਇਹਨਾਂ ਦੀ ਉਹ ਨਹੀਂਗਾ, ਅਸੀਂ ਇਸ ਦੇ ਅਨੁਸਾਰ ਸਿੱਧੇ ਨੰਬਰ ਲਾਉਣਗੇ, ਠੀਕ ਹੈ ਨਾ ਜੀ। ਕਿਹੜਾ ਫਾਰਮ ਹੈ? ਇਹ ਹੈਗਾ ਗਾ ਆਫਲਾਈਨ। ਤੇ ਫੀਸ ਕਿੰਨੀ ਹੈ? ਜਨਰਲ ਕਾਸਟ ਵਾਸਤੇ ਹੈਗੀ ਆ ਪੰਜ ਸੌ ਰੁਪਿਆ, ਐਸਸੀ ਵਾਸਤੇ ਹੈਗੀ ਢਾਈ ਸੌ ਰੁਪਿਆ। ਇਹਦਾ ਬਣੂਗਾ ਕੀ? ਡੀਟੀ, ਠੀਕ ਹੈ। ਡੀਟੀ ਬਣਾਉਣਾ ਤੁਸੀਂ ਕਿਹੜੇ ਐਡਰੈਸ ਤੇ ਹੈ? ਬਣਾਉਣਾ ਐਡਰੈਸ ਤੁਹਾਨੂੰ ਇਹ ਆ ਮਾਰਕ ਕਰਤਾ, ਪ੍ਰਿੰਸੀਪਲ ਸੈਨਿਕ ਸਕੂਲ ਕਪੂਰਥਲਾ, ਆ ਇਹਨਾਂ ਦਾ ਪਿੰਨ ਕੋਡ ਹੈ, ਠੀਕ ਹੈ ਨਾ ਜੀ? ਤੇ ਲਾਸਟ ਡੇਟ ਤੁਹਾਨੂੰ ਦੱਸ ਤੇ ਫੇਰ ਦੱਸ ਦਿੰਦੇ ਇਹ ਹੈ। ਤੇ ਐਸਸੀ ਐਸਟੀ ਢਾਈ ਸੌ ਤੇ ਪੰਜ ਸੌ, ਇਹ ਪ੍ਰੋਪਰ ਇਹ ਇਹਨਾਂ ਦਾ ਐਡਰੈਸ ਹੈ। ਇਹ ਆਪਾਂ ਸਭ ਨੇ ਧਿਆਨ ਦੇਣਾ ਹੈਗਾ।
ਠੀਕ ਹੈ ਨਾ ਜੀ? ਚਲੋ ਆਪਣੇ ਇੱਕ ਹੋਰ ਇੱਕ ਗੱਲ ਹੋਰ, ਜਿਵੇਂ ਕਿ ਆਪਣਾ ਚੈਨਲ ਹੈ ਐਟ Hazu cadre, ਤੁਸੀਂ ਉਹ ਤੇ ਜ਼ਰੂਰ ਵਿਜ਼ਿਟ ਕਰੋ। ਤੁਸੀਂ ਕਿਤੋਂ ਵੀ ਪੜ੍ਹ ਰਹੇ ਹੋ, ਕੋਈ ਨਾ ਪੜ੍ਹਦੇ ਰਹੋ, ਇੱਕ ਮੇਰੇ ਕਹਿਣ ਤੋਂ ਚੈਨਲ ਵਿਜ਼ਿਟ ਕਰੋ ਤੇ ਕਲਾਸ ਨੂੰ ਸਟਾਰਟਿੰਗ ਤੋਂ ਲੈ ਕੇ ਲੈ ਕੇ ਲਾਸਟ ਤੱਕ ਲਾਓ। ਉਸ ਤੋਂ ਬਾਅਦ ਤੁਹਾਨੂੰ ਖੁਦ ਨੂੰ ਫੀਲ ਹੋਵੇਗਾ ਕਿ ਕਲਾਸ ਦਾ ਲੈਵਲ ਕੀ ਹੈ। ਬੇਸਿਕ ਲੈਵਲ ਤੋਂ ਲੈ ਕੇ ਪੂਰੇ ਹਾਇਰ ਲੈਵਲ ਤੱਕ ਮੈਡਮ ਤੁਹਾਡੀ ਜਿਹੜੀ ਹੈਗੀ ਤਰ੍ਹਾਂ ਤਰ੍ਹਾਂ ਦੇ ਨੋਟਿਸ ਇਕੱਠੇ ਕਰਕੇ, ਕੋਈ ਕਿੱਧਰੋਂ ਲੈ ਕੇ, ਕੋਈ ਕਿਤਾਬਾਂ ਤੋਂ। ਤੁਸੀਂ ਇੱਕ ਚੀਜ਼ ਦੇਖਿਓ, ਜਿਹੜੀ ਸਾਡੇ ਕਿਤਾਬ ਲਿਖੇ ਨੋਟਸ ਨੇ, ਸਾਡੇ ਹੈਂਡ ਰਿਟਨ ਨੋਟਸ ਨੇ, ਕੋਈ ਕਿਤੋਂ ਕਾਪੀ ਪੇਸਟ ਨਹੀਂ ਕੀਤਾ ਹੋਇਆ ਕਿ ਹਾਂਜੀ ਵਰਡ 'ਚ ਕਾਪੀ ਪੇਸਟ ਕਰਤਾ। ਨਹੀਂ, ਕਰਨ ਨੂੰ ਸਭ ਕੁਝ ਕਰ ਸਕਦਾ ਸੀ ਪਰ ਨਹੀਂ ਕੀਤਾ। ਆਪਾਂ ਜਿਹੜੇ ਹੈਂਡ ਰਿਟਨ ਨੋਟਸ ਬਣਾਏ ਨੇ, ਬਕਾਇਦਾ ਸਭ ਕੁਝ ਕੀਤਾ ਵਾ, ਤੁਹਾਡੇ ਵਾਸਤੇ ਕਰ ਰਹੇ ਨੇ ਮਿਹਨਤ। ਜੇ ਕੋਈ ਮਿਹਨਤ ਕਰਦਾ ਹੋਵੇ, ਉਹਦਾ ਸਾਥ ਦੇਣਾ ਆਪਣਾ ਫਰਜ਼ ਹੈ। ਇਸ ਕਰਕੇ ਇੱਕ ਵਾਰੀ ਕਲਾਸ ਨੂੰ ਜ਼ਰੂਰ ਫੁੱਲ ਕਲਾਸ ਨੂੰ ਵਿਜ਼ਿਟ ਕਰੋ। ਵਿਜ਼ਿਟ ਕਰਨ ਤੋਂ ਬਾਅਦ ਤੁਹਾਡਾ ਜੇ ਨਹੀਂ ਮਨ ਮੰਨਦਾ ਕਿ ਨਹੀਂ ਤੁਹਾਨੂੰ ਵਧੀਆ ਨਹੀਂ ਲੱਗਿਆ, ਕੋਈ ਨਾ, ਤੁਸੀਂ ਕਲਾਸ ਛੱਡ ਕੇ ਜਾ ਸਕਦੇ ਹੋ, ਪਰ ਇੱਕ ਵਾਰੀ ਕਲਾਸ ਨੂੰ ਫੁੱਲ ਜ਼ਰੂਰ ਵਿਜ਼ਿਟ ਕਰੋ। ਤੇ ਧੰਨਵਾਦ, ਮਿਲਦੇ ਹਾਂ ਅਗਲੇ ਅਪਡੇਟ ਨਾਲ। Thank you.